ਇੱਥੇ ਤਾਂ ਗਲਤੀ ਕਰੀ ਬੈਠੇ ਆ, ਸਿਰ ਤੇ ਸਜਾਉਣ ਵਾਲੀ ਚੀਜ਼ ਕਬਾੜ 'ਚ ਸਿੱਟੀ ਬੈਠੇ ਆ। ਇਹ ਕਬਾੜ 'ਚ ਸਿੱਟਣ ਵਾਲੀ ਨਹੀਂ, ਇਹ ਤਾਂ ਸਿਰ ਤੇ ਸਜਾਉਣ ਵਾਲੀ ਆ। ਹੁਣ ਸਿਰ ਤੇ ਸਜਾਵਾਂਗੇ ਬਾਊ, ਇਹਨੂੰ ਸਿਰ ਤੇ ਸਜਾਵਾਂਗੇ। ਤੂੰ ਤਾਂ ਨਹੀਂ ਦੱਸੀ ਬਾਊ ਸਾਡੇ ਹਿੱਸੇ ਦੀ ਜ਼ਮੀਨ, ਪਰ ਅਸੀਂ ਲੱਭ ਲਈ ਆ ਬਾਊ। ਹੁਣ ਪੱਗਾਂ ਵੀ ਸਜਾ ਲਈਆਂ ਨੇ, ਆਪਣੇ ਹਿੱਸੇ ਦੀ ਉਹ ਜ਼ਮੀਨ ਵੀ ਲੱਭ ਲਈ ਆ ਬਾਊ। 17.5 ਕਿੱਲੇ ਤੋਂ ਉੱਪਰ ਵਾਲੀ ਜ਼ਮੀਨ ਸਾਡੀ ਆ ਬਾਊ, ਅਸੀਂ ਲਵਾਂਗੇ। ਅਸੀਂ ਆਵਾਂਗੇ ਬਾਊ ਕਾਫਲੇ ਬੰਨ੍ਹ ਕੇ, ਮੁੜ ਇਕੱਠੇ ਹੋਵਾਂਗੇ ਬਾਊ, ਇਕੱਠੇ ਹੋਵਾਂਗੇ ਅਸੀਂ, ਪਰ ਲੱਡੂਆਂ ਦੇ ਡੱਬਿਆਂ ਤੇ ਨਹੀਂ ਬਾਊ, ਆਪਣੀ ਜ਼ਮੀਨ ਤੇ ਇਕੱਠੇ ਹੋਵਾਂਗੇ। ਆਵਾਂਗੇ ਬਾਊ ਤੇਰੇ ਮਹਿਲਾਂ ਵੱਲ ਨੂੰ ਆਵਾਂਗੇ। ਕਿਹਾ ਸੀ ਨਾ, ਆਖਰੀ ਲੜ ਕਦੇ ਨਾ ਕਦੇ ਤਾਂ ਸੂਤ ਆਊਗਾ ਹੀ। ਆ ਗਿਆ ਬਾਊ, ਹੁਣ ਤਿਆਰੀ ਖਿੱਚ ਲੈ ਤੂੰ ਵੀ ਤੇ ਅਸੀਂ ਵੀ ਤਿਆਰੀ ਖਿੱਚਦੇ ਆਂ। ਆਵਾਂਗੇ ਤੇਰੇ ਮਹਿਲਾਂ ਵੱਲ ਨੂੰ, ਆਵਾਂਗੇ ਆਪਣੇ ਹਿੱਸੇ ਦੀ ਉਹ ਜ਼ਮੀਨ ਲੈਣ, ਜਿਹੜੀ ਸਾਡੇ ਨਾਂ ਬੋਲਦੀ ਹੋਵੇ। ਆਵਾਂਗੇ ਬਾਊ, ਆਵਾਂਗੇ ਤੇਰੇ ਮਹਿਲਾਂ ਵੱਲ ਨੂੰ।